Sukhbir Badal ਤੇ ਗੋਲੀ ਚਲਾਉਣ ਦਾ ਯਤਨ, ਗੋਲਡਨ ਟੈਂਪਲ ਦੇ ਬਾਹਰ ਸੇਵਾ ਕਰਦੇ ਹੋਏ ਵਾਪਰੀ ਘਟਨਾ। ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਧਾਰਮਿਕ ਸਜ਼ਾ ਦੇ ਤਹਿਤ ਸੇਵਕ ਤੌਰ ਤੇ ਡਿਊਟੀ ਕਰਦੇ ਹੋਏ ਪੂਰਨ ਰੱਖਿਆ ਕਾਰਜ ਭਾਗ ਵਿੱਚ ਜੁਟੇ ਸਾਬਕਾ ਉਪ ਮੁੱਖ ਮੰਤਰੀ sukhvir singh badal ਤੇ ਬੁੱਧਵਾਰ ਨੂੰ ਇੱਕ ਵਿਅਕਤੀ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਆਰੋਪੀ ਦੀ ਪਛਾਣ ਨਰਾਇਣ ਸਿੰਘ ਚੋਰਾ ਵਜੋਂ ਹੋਈ ਹੈ। ਇਹ ਘਟਨਾ ਅੰਮ੍ਰਿਤਸਰ ਵਿਖੇ ਹੋਈ। ਨਰਾਇਣ ਸਿੰਘ ਚੋਰਾ ਨੂੰ ਜਗ੍ਹਾ ਤੇ ਹੀ ਕਾਬੂ ਕਰ ਲਿਆ ਗਿਆ। ਇਸ ਦੌਰਾਨ ਉਸ ਨੇ ਪਿਸਤੌਲ ਨਾਲ ਇੱਕ ਗੋਲੀ ਚਲਾਤੀ, ਪਰ sukhvir badal, ਜੋ ਜ਼ੈਡ ਪਲੱਸ ਸਿਕਿਉਰਿਟੀ ਪ੍ਰਾਪਤ ਕਰਦੇ ਹਨ, ਉਸ ਗੋਲੀ ਤੋਂ ਬਚ ਗਏ। ਪੁਲਿਸ ਦੇ ਬਿਆਨ। ਅੰਮ੍ਰਿਤਸਰ ਰੂਰਲ ਦੇ ਈ ਡੀ ਸੀ ਪੀ ਹਰਪਾਲ ਸਿੰਘ ਨੇ ਕਿਹਾ, ਅਸੀਂ ਸੁਰੱਖਿਆ ਦੇ ਪ੍ਰਬੰਧ ਪਹਿਲਾਂ ਹੀ ਕੀਤੇ ਹੋਏ ਸਨ। ਇਸ ਦੌਰਾਨ ਇੱਕ ਵਿਅਕਤੀ ਨੇ ਦੰਗਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਯਤਨ ਅਸਫਲ ਰਹੇ। ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਪੂਰੇ ਮਾਮਲੇ ਦਾ ਖੁਲਾਸਾ ਪੁੱਛਗਿੱਛ ਤੋਂ ਬਾਅਦ ਹੋਵੇਗਾ। ਨਰਾਇਣ ਸਿੰਘ ਚੋਰਾ ਦੀ ਪਿਛੋਕੜ ਬਾਰੇ ਦੱਸਿਆ ਜਾਵੇ ਤਾਂ ਚੋਰਾ ਦੋ ਹਜ਼ਾਰ ਚਾਰ ਦੇ ਆਰਸਨ ਐਕਟ ਮਾਮਲੇ 'ਚ ਦੋਸ਼ੀ ਪਾਇਆ ਗਿਆ ਸੀ ਅਤੇ ਦੋ ਹਜ਼ਾਰ ਅਠਾਰਾਂ ਵਿੱਚ ਜੇਲ੍ਹ ਤੋਂ ਬਾਹਰ ਆਇਆ ਸੀ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਚੋਰਾ ਬਾਅਦ ਵਿੱਚ ਦਲ ਖਾਲਸਾ ਅਤੇ ਹੋਰ ਗਰੁੱਪਾਂ ਨਾਲ ਸੰਬੰਧਿਤ ਰਿਹਾ। ਉੱਨੀ ਸੌ ਬਿਆਸੀ ਵਿੱਚ ਕੰਵਰ ਸਿੰਘ ਧਾਮੀ ਦੁਆਰਾ ਬਣਾਈ ਗਈ ਅਕਾਲ ਫੈਡਰੇਸ਼ਨ ਵਿੱਚ ਚੋਰਾ ਦੂਜੇ ਸਥਾਨ ਤੇ ਸੀ ਅਤੇ ਉਸ ਦੇ ਖਿਲਾਫ ਵੀਹ ਤੋਂ ਵੱਧ ਮਾਮਲੇ ਦਰਜ ਹਨ। ਘਟਨਾ ਤੋਂ ਬਾਅਦ ਵੀ sukhvir singh badal ਨੇ ਆਪਣੀ ਸੇਵਾ ਜਾਰੀ ਰੱਖੀ। ਇੱਕ ਘੰਟੇ ਬਾਅਦ ਉਹ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਸੁਣਨ ਲਈ ਪਹੁੰਚੇ। ਇਸ ਉੱਤੇ ਸਿਆਸੀ ਪ੍ਰਤੀਕਿਰਿਆਵਾਂ ਕੀ ਨੇ, ਅਸੀਂ ਤੁਹਾਨੂੰ ਦੱਸਦੇ ਹਾਂ। ਅਕਾਲੀ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ sukhvir badal ਇੱਕ ਨਿਮਰ ਸੇਵਕ ਵਜੋਂ ਆਪਣੀ ਸੇਵਾ ਕਰ ਰਹੇ ਸਨ। ਇਸ ਦੌਰਾਨ ਇੱਕ ਵਿਅਕਤੀ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਸੁਰੱਖਿਆ ਅਧਿਕਾਰੀਆਂ ਦੀ ਸਫਾਈ ਅਤੇ ਹਿੰਮਤ ਨਾਲ ਇਸ ਘਟਨਾ ਨੂੰ ਰੋਕਿਆ ਗਿਆ। ਮੈਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸੇਵਕ ਦੀ ਰੱਖਿਆ ਕੀਤੀ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਘਟਨਾ ਦੀ ਨਿੰਦਾ ਕਰਦੇ ਹੋਏ ਕਿਹਾ, ਪੰਜਾਬ ਵਿੱਚ ਸਥਿਤੀ ਠੀਕ ਨਹੀਂ ਹੈ। ਦੋਸ਼ੀ ਦੀ ਗ੍ਰਿਫਤਾਰੀ ਕੋਈ ਵੱਡੀ ਉਪਲਬਧੀ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਇਸ ਦੇ ਲਈ ਜ਼ਿੰਮੇਵਾਰ ਮੰਨਦਾ ਹਾਂ। ਤੁਹਾਡੀ ਇਸ ਘਟਨਾ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।